ਜਗਿਆਸੂ ਜੀਵ ਹਨ ਜਿਹੜੇ, ਉਹਨਾਂ ਨੂੰ ਮਿੱਤਰ ਹੋ ਕਰਕੇ ਸੰਬੋਧਨ ਹੁੰਦੇ ਨੇ। ਤੇ ਮਿੱਤਰ ਨੂੰ ਅਸਲ ਮਿੱਤਰ ਉਹ ਹੀ ਹੈ ਜਿਹੜਾ ਮਿੱਤਰ ਸਾਨੂੰ ਚੰਗੇ ਰਾਹ ਤੇ ਤੋਰੇ। ਉਹ ਕਾਹਦਾ ਮਿੱਤਰ ਹੈ ਜਿਹੜਾ ਸਾਡਾ ਬੇੜਾ ਹੀ ਗਰਕ ਕਰ ਦੇਣਾ ਕਰੇ। ਆਖੇ ਵੀ ਮੈਂ ਵੀ ਇਦਾਂ ਦਾ ਨਸ਼ਾ ਕਰਦਾ, ਤੂੰ ਹੀ ਜਰਾ ਕਰਕੇ ਵੇਖ, ਨਜ਼ਾਰਾ ਆ ਜਾਵੇਗਾ। ਕਹਿਣ ਦਾ ਉਹਦਾ ਭਾਵ ਇਹ ਹੁੰਦਾ ਵੀ ਮੈਂ ਤੇ ਖੂਹ ਵਿੱਚ ਡਿੱਗਾ ਹੀ ਆ ਤੇ ਤੂੰ ਵੀ ਛਾਲ ਮਾਰ ਕੇ ਵੇਖ ਨਜ਼ਾਰਾ ਕਿੱਦਾਂ ਦਾ ਹੈ। ਉਹ ਮਿੱਤਰ ਨਹੀਂ ਹੈ, ਉਹ ਦੁਸ਼ਮਣਾਂ ਨਾਲੋਂ ਵੀ ਭੈੜਾ ਹੈ। ਜਿਹੜਾ ਆਪ ਤੇ ਮਾੜੇ ਕਰਮ ਵਿੱਚ ਲੱਗਾ ਹੀ ਹੈ ਤੇ ਆਪਣੇ ਸੁਧਰੇ ਮਿੱਤਰ ਨੂੰ ਵੀ ਵਿਗਾੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਮਿੱਤਰ ਨਹੀਂ, ਉਹਦੇ ਵਰਗਾ ਦੁਸ਼ਮਣ ਕੋਈ ਨਹੀਂ ਸੰਸਾਰ ਦੇ ਵਿੱਚ। ਐਸੇ ਮਿੱਤਰ ਦੇ ਨਾਲੋਂ ਪਾਸਾ ਹੀ ਵੱਟਣਾ ਚੰਗਾ ਹੈ। ਐਸੇ ਮਿੱਤਰ ਨਾਲੋਂ ਤੇ ਕਈ ਬੰਦਾ ਜ਼ਹਿਰ ਖਾ ਕੇ ਮਰ ਜਾਵੇ ਤੇ ਭਲਾ ਹੈ। ਕਿਉਂ? ਕਿਉਂਕਿ ਇੱਕ ਨਾ ਇੱਕ ਦਿਨ ਉਹ ਮਿੱਤਰ ਨੇ ਵੀ ਤੇ ਮਾਰ ਹੀ ਦੇਣਾ ਹੈ। ਉਹ ਤੇ ਮੌਤ ਨਾਲੋਂ ਵੀ ਭਿਅੰਕਰ ਜਿਹੜਾ ਹੈ ਮੰਜ਼ਰ ਉਹਦੇ ਮਿੱਤਰ ਦੇ ਨਾਲ ਰਹਿ ਕੇ ਮਿਲੇਗਾ। ਐਸੇ ਮਿੱਤਰ ਨੂੰ ਤਿਆਗ ਦੋ ਜਾਂ ਫਿਰ ਆਪਣਾ ਸਰੀਰ ਤਿਆਗ ਦੋ। ਪਰ ਸਤਿਗੁਰੂ ਜੀ ਸਾਨੂੰ ਆਪਣਾ ਸੱਚਾ ਮਿੱਤਰ ਹੋ ਕਰਕੇ ਫਰਮਾਨ ਕਰਦੇ ਨੇ, ਅਸਲ ਮਿੱਤਰ ਦਾ ਜਿਹਦਾ ਅਸੀਂ ਤਿਆਗ ਕੀਤਾ ਹੈ ਜਾਣਿਆ ਨਹੀਂ, ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ ਰੰਗ ਕੁਸੁੰਬੈ ਭੁੱਲੀ। ਉਹ ਜਿਹੜਾ ਅਸਲ ਸਾਡਾ ਮਿੱਤਰ ਹੈ, ਸਕਾ ਹੈ, ਉਹਨੂੰ ਭੁੱਲ ਕੇ ਹੋਰ ਹੀ ਮਿੱਤਰ ਬਣਾਈ ਫਿਰਦੇ ਹਾਂ, ਹੋਰ ਹੀ ਸਕੇ ਸੰਬੰਧੀ ਬਣਾਈ ਫਿਰਦੇ ਹਾਂ। ਜਿਹੜਾ ਤੇ ਅਸਲ ਸਾਡਾ ਮਿੱਤਰ ਹੈ ਉਹਦੇ ਵੱਲ ਧਿਆਨ ਨਹੀਂ ਕੀਤਾ। ਸਤਿਗੁਰੂ ਜੀ ਕਹਿੰਦੇ, ਹੇ ਮੇਰੇ ਮਿੱਤਰ, ਹੇ ਮੇਰੇ ਸਖੇ, ਤੂੰ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਿਆ ਕਰ, ਜੋ ਸਮੁੱਚੀ ਲੁਕਾਈ ਨੂੰ ਜਿਹੜਾ ਹੈ ਪਾਲਦਾ ਹੈ, ਦੇਖਭਾਲ ਕਰਦਾ ਹੈ। ਤੋ ਉਸ ਵਾਹਿਗੁਰੂ ਦੇ ਵੱਲ ਧਿਆਨ ਕਰਕੇ ਉਸ ਸੱਚੇ ਵਾਹਿਗੁਰੂ ਦਾ ਨਾਮ ਜਪਿਆ ਕਰ, ਜਿਹੜਾ ਸਭਨਾਂ ਦਾ ਮਿੱਤਰ ਹੈ। ਧੰਨ ਗੁਰੂ ਕਲਗੀਧਰ ਜੀ ਮਹਾਰਾਜ ਜਿਹੜੇ ਹਨ, ਉਹ ਰੱਬ ਨੂੰ ਵੀ ਆਪਣਾ ਮਿੱਤਰ ਦੱਸਦੇ ਨੇ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ।
ਯਾਰ ਦਾ ਸੱਥਰ ਵੀ ਸਾਨੂੰ ਭਲਾ ਹੈ, ਪਰ ਖੇੜਿਆਂ ਵਿੱਚ ਰਹਿਣਾ ਵੀ ਸਾਡੇ ਵਾਸਤੇ ਭੱਠ ਹੈ ਜੇ ਰੱਬ ਸਾਡੇ ਕੋਲ ਨਹੀਂ, ਮਿੱਤਰ ਸਾਡੇ ਕੋਲ ਨਹੀਂ। ਧੰਨ ਗੁਰੂ ਅਰਜਨ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਭਾਈ ਮਿੱਤਰ ਇਹ ਗੱਲ ਸੁਣ ਜਰਾ ਕੰਨ ਕਰਕੇ ਆਪਣੀ। ਬੜਾ ਤੇ ਆਪਣਾ ਜੀਵਨ ਬਤੀਤ ਕਰ ਲਿਆ ਹੈ ਮਾੜੇ ਕਰਮਾਂ ਵਿੱਚ, ਭੈੜੇ ਕਰਮਾਂ ਵਿੱਚ, ਨਾਮ ਨਹੀਂ ਜਪਿਆ, ਸੱਚੇ ਨੂੰ ਯਾਦ ਨਹੀਂ ਕੀਤਾ, ਤੈਨੂੰ ਦੱਸਣ ਵਾਲਾ ਕੋਈ ਨਹੀਂ ਸੀ, ਪਰ ਮੈਂ ਹੁਣ ਤੇਰਾ ਮਿੱਤਰ ਬਣ ਕੇ ਤੈਨੂੰ ਦੱਸਦਾ ਹਾਂ। ਹਰ ਹਰ ਨਾਮ ਜਪਹੁ ਮੇਰੇ ਮੀਤ, ਏ ਮੇਰੇ ਮਿੱਤਰ, ਵਾਹਿਗੁਰੂ ਸੱਚੇ ਪਰਮੇਸ਼ਰ ਦਾ ਜਿਹੜਾ ਨਾਮ ਹੈ ਨਾ, ਉਹਨੂੰ ਜਪਣਾ ਕਰ। ਨਿਰਮਲ ਹੋਏ ਤੁਮਾਰਾ ਚੀਤ। ਅਤੇ।